ਲਾ ਕੇ ਜੋੜ ਜੋੜ ਕੇ ਚਲਾਉਂਦੇ ਰਹਿਣਾ ਬਸ, ਕਿਉਂਕਿ ਜੋ ਅਸੀਂ ਦੇਵਾਂਗੇ ਬੈਂਕ ਦੇ ਵਿੱਚ, ਉਹੀਓ ਹੀ ਸਾਨੂੰ ਸੌ ਗੁਣਾ ਕਰਕੇ ਵਾਪਸ ਆਣਾ ਹੈ। ਬੋਲੋ, ਸਹੀ ਬੋਲ ਰਿਹਾ ਮੈਂ ਜੀ? ਇਹੋ ਹੀ ਕਾਰਨ ਹੈ ਅਸੀਂ ਗਰੀਬ ਜੰਮਦੇ ਤੇ ਗਰੀਬ ਹੀ ਮਰਦੇ ਹਾਂ। ਕਈਆਂ ਨੂੰ ਮੇਰੀ ਗੱਲ ਬੁਰੀ ਲੱਗੇਗੀ, ਪਰ ਮੈਂ ਤੁਹਾਨੂੰ ਕਹਾਂਗਾ, ਖੁਦਾਵੰਦ ਦੇ ਲੋਕੋ, ਦਿਲ ਕੱਢ ਕੇ ਨਾ ਇੱਕ ਵਾਰੀ ਸੈਂਕੜੇ ਤੋਂ ਸ਼ੁਰੂ ਕਰਕੇ ਦੇਖੋ, ਹਜ਼ਾਰਾਂ ਤੇ ਆ ਜਾਓਗੇ, ਫਿਰ ਵੀ ਬੰਦ ਨਾ ਕਰਨਾ। ਲੱਖਾਂ ਤੇ ਆ ਜਾਓਗੇ ਤਾਂ ਵੀ ਬੰਦ ਨਾ ਕਰਨਾ। ਕਰੋੜਾਂ ਤੇ ਆ ਜਾਓਗੇ ਤਾਂ ਵੀ ਬੰਦ ਨਾ ਕਰਨਾ, ਕਿਉਂਕਿ ਤੁਸੀਂ ਉਸ ਬੈਂਕ ਦੇ ਵਿੱਚ ਦੇ ਰਹੇ ਹੋ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਹੈ। ਤੁਸੀਂ ਉਸ ਬੈਂਕ ਦੇ ਵਿੱਚ ਦੇ ਰਹੇ ਹੋ ਜਿੱਥੇ ਤੁਹਾਡਾ ਪੈਸਾ ਮਰੇਗਾ ਨਹੀਂ, ਸੌ ਪਰਸੈਂਟ ਸੌ ਗੁਣਾ ਹੋ ਕੇ ਵਾਪਸ ਆਉਣਾ ਹੀ ਆਉਣਾ ਹੈ।
ਹਾਲੇਲੂਇਆ।
ਇਸ ਤਰ੍ਹਾਂ ਅਬਰਾਹਮ ਅਮੀਰ ਹੋਇਆ ਸੀ। ਸੁਣ ਰਹੇ ਹੋ? ਇਸ ਤਰ੍ਹਾਂ ਅਬਰਾਹਮ ਦੇ ਕੋਲ ਪੈਸਾ ਆਇਆ ਸੀ। ਬਰਕਤਾਂ ਤੇ ਅਬਰਾਹਮ ਵਾਲੀਆਂ ਚਾਹੀਦੀਆਂ ਨੇ ਤੇ ਦਾਨ ਸਾਡਾ ਇਸ ਤਰ੍ਹਾਂ ਦਾ ਰਹੇਗਾ? ਕਦੇ ਵੀ ਨਹੀਂ ਹੋਏਗਾ। ਇੱਕ ਦਿਨ ਇੱਕ, ਅਹ, ਬੈਠ ਜਾਓ ਬੱਚੇ, ਫਿਰ ਲੋੜ ਪਈ ਤੈਨੂੰ ਬੁਲਾਣਾ, ਤੂੰ ਬਹੁਤ ਅੱਛਾ ਹੈ, ਮੈਂ ਤੇਰੇ ਲਈ ਪ੍ਰਾਰਥਨਾ ਕਰਾਂਗਾ। ਸੁਣੀਏ, ਇੱਕ ਦਿਨ ਇੱਕ ਪਾਸਟਰ ਜੀ ਮੇਰੇ ਕੋਲ ਬੋਲੇ, ਮੈਨੂੰ ਬੁਰਾ ਲੱਗਿਆ ਪਰ ਮੈਂ ਕਿਹਾ ਨਹੀਂ ਕੁਛ। ਮੈਨੂੰ ਕਹਿੰਦੇ ਜੀ, ਛੇ ਕੁ ਮਹੀਨਿਆਂ ਬਾਅਦ ਸਾਡੇ ਕੋਲ ਨਾ ਦਸਵੰਧ ਦਾ ਪ੍ਰਚਾਰ ਜ਼ਰੂਰ ਕਰਿਆ ਕਰੋ। ਮੈਂ ਕਿਹਾ ਕਿਉਂ? ਕਹਿੰਦੇ ਛੇ ਕੁ ਮਹੀਨਿਆਂ ਬਾਅਦ ਚੇਤਾ ਭੁੱਲ ਜਾਂਦਾ ਦਸਵੰਧ ਦੇਣ ਦਾ। ਤੇ ਮੈਂ ਇਹਨਾਂ ਨੂੰ ਪੁੱਛਿਆ, ਜਿੱਦਣ ਤੁਸੀਂ ਤੋਬਾ ਕੀਤੀ ਸੀ ਨਾ, ਪਰਮੇਸ਼ਵਰ ਨੇ ਤੁਹਾਨੂੰ ਆਪਣੇ ਪੁੱਤਰ ਹੋਣ ਦਾ ਹੱਕ ਦਿੱਤਾ ਸੀ। ਬੋਲੋ, ਹੈ ਕਿ ਨਹੀਂ ਜੀ? ਤੇ ਮੈਂ ਕਹਿੰਦੇ ਛੇ ਕੁ ਮਹੀਨੇ ਬਾਅਦ ਰੱਬ ਵੀ ਆਪਣੇ ਪੁੱਤਰ ਦਾ ਚੇਤਾ ਭੁੱਲ ਗਿਆ ਜਿੱਦਣ ਨਾ, ਉਧਰ ਮਹਿੰਗਾ ਪੈ ਜਾਵੇਗਾ। ਅਸੀਂ ਆਪਣੇ ਸਵਾਰਥ ਵਾਸਤੇ ਕੁਝ ਗੱਲਾਂ ਯਾਦ ਰੱਖਦੇ ਹਾਂ। ਜਿਹੜੇ ਪਰਮੇਸ਼ਵਰ ਦੇ ਵਚਨ ਨੂੰ ਤੁਸੀਂ ਲਾਈਫ ਦੇ ਵਿੱਚ ਲੈ ਲਿਆ, ਉਹ ਲਾਈਫ ਟਾਈਮ ਦੇ ਲਈ ਤੁਹਾਡੀ ਜ਼ਿੰਦਗੀ 'ਚ ਹੋਣਾ ਚਾਹੀਦਾ ਹੈ ਬਸ। ਕੋਈ ਵਾਰ-ਵਾਰ ਤੁਹਾਨੂੰ ਯਾਦ ਕਰਾਵੇ, ਇਹ ਸਾਡੀ ਕਮਜ਼ੋਰੀ।